ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਟੋਲ ਪਲਾਜ਼ਾ ਉੱਪਰ ਹੋਇਆ ਜੰਮ ਕੇ ਹੰਗਾਮਾ। ਪੀਆਰਟੀਸੀ ਦੇ ਕੰਡਕਟਰ ਦੇ ਨਾਲ ਤੇ ਟੋਲ ਪਲਾਜ਼ਾ ਮੁਲਾਜ਼ਮਾਂ ਵਿੱਚ ਹੋਈ ਝੜਪ, ਜਿਸ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਹੋਈਆਂ ਕੈਦ। ਜੰਡਿਆਲਾ ਗੁਰੂ ਟੋਲ ਪਲਾਜ਼ਾ ਦੇ ਮੁਲਾਜ਼ਮਾਂ ਤੇ ਪੀਆਰਟੀਸੀ ਦੇ ਕੰਡਕਟਰ ਦੇ ਨਾਲ ਹੋਈ ਝੜਪ, ਜਿਸ ਦੇ ਦੌਰਾਨ ਕੰਡਕਟਰ ਦਾ ਕਹਿਣਾ ਹੈ ਕਿ ਮੇਰੇ ਨਾਲ ਕੁੱਟਮਾਰ ਕੀਤੀ ਗਈ ਹੈ ਤੇ ਟੋਲ ਪਲਾਜ਼ਾ ਦੇ ਮੁਲਾਜ਼ਮਾਂ ਵੱਲੋਂ ਸਿਰ ਦੇ ਵਿੱਚ ਕੜੇ ਤੇ ਰਾਡ ਮਾਰੀ ਗਈ ਹੈ। ਉਧਰ ਜੇ ਗੱਲ ਕਰੀਏ ਟੋਲ ਪਲਾਜ਼ਾ ਮੁਲਾਜ਼ਮਾਂ ਦੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਸ਼ੁਰੂ ਵਿੱਚ ਕੰਡਕਟਰ ਨੇ ਹੀ ਲੜਾਈ ਸ਼ੁਰੂ ਕੀਤੀ ਤੇ ਇੱਕ ਸਰਦਾਰ ਦੀ ਪੱਗ ਲਾਹ ਦਿੱਤੀ, ਇਸ ਨੂੰ ਲੈ ਕੇ ਹੋਇਆ ਸੀ ਝਗੜਾ। ਪੀਆਰਟੀਸੀ ਦੇ ਡਰਾਈਵਰਾਂ ਵੱਲੋਂ ਅੰਮ੍ਰਿਤਸਰ ਤੋਂ ਦਿੱਲੀ ਜਾਣ ਵਾਲਾ ਹਾਈਵੇ ਰੋਡ ਕੀਤਾ ਗਿਆ ਜਾਮ। ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਕੇ ਕਰ ਰਹੀ ਇਸ ਮਾਮਲੇ ਦੀ ਜਾਂਚ। ਜੰਡਿਆਲਾ ਗੁਰੂ ਤੋਂ ਪੱਤਰਕਾਰ ਜਸਪਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਕੋਈ ਬੋਲਿਓ ਨਾ, ਬੋਲਣਾ ਨਹੀਂ ਕਿਸੇ।
ਮੈਂ ਤੁਹਾਡੀ ਗੱਲ ਮੰਨ ਗਿਆ, ਪਰ ਦੋਨੇ ਸਿਰ ਪਾੜਿਆ, ਦੋਨੇ ਪਾਸੇ, ਦੋਨੇ ਪਾਸੇ।
ਇਹਨੂੰ ਗੱਲ ਕਰ ਦੋ ਜਿਹੜਾ ਵੀਡੀਓ ਵੇਖ ਰਿਹਾ। ਇਹਨੇ ਪੱਗ ਲਾਈ ਪਹਿਲੋਂ?
ਪੱਗ ਹੱਥ, ਇੱਕ ਮਿੰਟ, ਹਾਂ ਬਿਲਕੁਲ ਲਾਈ ਹੈ, ਪਰ ਉਹ ਇਹਨੇ ਆ ਕੇ ਬਾਈ ਨੇ
ਭਾਈ ਸਾਹਿਬ, ਪਹਿਲਾਂ ਇਹਨੇ
ਮੈਂ ਦੱਸਦਾ, ਮੈਂ
ਦਬਾਅ ਨਹੀਂ ਪਾਉਂਦੇ, ਤੁਸੀਂ ਮੁਲਾਜ਼ਮ, ਅਸੀਂ ਮੁਲਾਜ਼ਮ ਭਰਾ ਆ।
ਮੈਂ ਗਲਤ ਨਹੀਂ ਦੱਸੂਗਾ। ਬਾਈ ਨੇ ਆ ਕੇ ਸਿੱਧਾ ਬੋਰਡ ਹਟਾਇਆ, ਬੋਰਡ ਹਟਾਇਆ, ਉਹ ਆ ਕੇ ਇੱਕ ਨੂੰ ਬੋਰਡ ਨੂੰ ਖਿੱਚ ਰਿਹਾ, ਸਰਦਾਰ ਦੇ ਇਹਨੂੰ ਸਟ੍ਰੈਚਰ ਰੋਕ ਰਿਹਾ, ਇਹਨੇ ਬਾਈ ਨੂੰ ਧੱਕਾ ਮਾਰਿਆ, ਪੱਗ ਉਤਰ ਗਈ, ਹੱਥੋਂ ਪਾਈ ਹੋ ਗਈ। ਧੱਕੇ ਧੱਕੇ ਸਟਾਰਟ ਹੋ ਗਏ ਨਾ, ਮੈਂ ਕਿਹਾ ਇਹਨੇ ਧੱਕਾ ਮਾਰਿਆ।
ਉਹਨੇ ਪੱਗ ਲਾਈ ਐਂ ਕਰਕੇ।
ਬਾਜੀ ਕੁਝ ਵੀ ਸਿਰ ਪਾੜਿਆ।
ਵੀਡੀਓ ਸਾਰੇ ਦੇਖ ਲਓ, ਵੀਡੀਓ ਫਿਰ ਦੇਖ ਲਓ।
ਰਸਤਾ ਜਾਮ ਕਰਨਾ ਹੱਲ ਨਹੀਂ ਹੈਗਾ ਲੋਕਾਂ।
ਜਨਾਬ, ਪੂਰਾ ਸਿਰ ਪਾੜਿਆ ਪਿਆ, ਹੱਲ ਕੀ ਹੋਈ? ਬੰਦੇ ਨੂੰ ਚੱਕੋ ਤੁਸੀਂ, ਬੰਦੇ ਬਾਹਰ ਕਰ ਦਿਓ, ਬੰਦੇ ਨੂੰ ਚੱਕੋ, ਬੰਦੇ ਨੂੰ। ਤੁਹਾਡੀ ਸਾਰੀ ਇੱਥੇ ਬੈਠੇ ਕਿਉਂ ਨਹੀਂ?
ਬੰਦੇ ਦਾ ਲੈ ਆਓ,
ਬੰਦੇ ਵਾਲੀ ਗੱਲ ਨਹੀਂ ਕਰਦੇ, ਸਿਰ ਪਾੜਿਆ ਵਾ।
ਵੀਡੀਓ ਵੇਖ ਜਾ ਕੇ।
ਮੈਂ ਸਾਡੀ ਗਲਤੀ ਹੋ ਗਈ।
ਜਾਮ ਖੋਲੋ ਪਹਿਲਾਂ, ਪਹਿਲਾਂ ਜਾਮ ਖੋਲੋ, ਪਹਿਲਾਂ ਜਾਮ ਖੋਲੋ।
ਬੁਲਾ ਲਓ ਪਰਚਾ ਬਰਾਬਰ।
ਦੇ ਮੁਲਾਜ਼ਮਾਂ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ ਤੱਕ?
ਉਹਦੇ ਮੈਂ ਵੀ ਹੁਣ ਮੌਕੇ ਤੇ ਆਇਆ, ਉਹ ਦੋਨੇ ਪਾਰਟੀਆਂ ਦਾ ਝਗੜਾ ਜ਼ਰੂਰ ਹੋਇਆ, ਉਹ ਹੁਣ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕਿਹਦਾ ਕਸੂਰ ਆ, ਜੋ ਕਸੂਰਵਾਰ ਹੋਊਗਾ ਉਹ 'ਤੇ ਕਾਰਵਾਈ ਹੋਊਗੀ।
ਕਿਹਾ ਜਾ ਰਿਹਾ ਕਿ ਟੋਲ ਪਲਾਜ਼ਾ ਦੇ ਮੁਲਾਜ਼ਮਾਂ ਵੱਲੋਂ ਕਿਹਾ ਜਾ ਰਿਹਾ ਕਿ ਮੇਰੀ ਪੱਗ ਲਾਹ ਦਿੱਤੀ ਗਈ ਹੈ, ਇਸ ਕਰਕੇ ਜਿਹੜਾ ਵਾ ਝਗੜਾ ਹੋਇਆ।
ਹਾਂ, ਸਾਰੀ ਸਾਰੀ ਡਿਟੇਲ ਚ ਦੇਖੋ ਰਿਕਾਰਡ ਹੋਇਆ ਸਾਰਾ ਕੁਝ। ਉਹ ਇਕੱਲੀ ਇਕੱਲੀ ਚੀਜ਼ ਨੂੰ ਵੈਰੀਫਾਈ ਕਰਕੇ ਜੋ ਕਾਨੂੰਨੀ ਤੌਰ ਤੇ ਬਣਦਾ ਹੋਊਗਾ ਕਰਾਂਗੇ ਕਾਰਵਾਈ।
ਕੁਝ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਸਾਹਮਣੇ ਆਈ ਹੈ?
ਹਾਂਜੀ, ਉਹ ਤੁਸੀਂ ਦੇਖ ਹੀ ਰਹੇ ਆ। ਮੈਂ ਵੀ ਹੁਣ ਵੈਰੀਫਾਈ ਕੀਤਾ, ਹੁਣ ਦੂਜੀ ਧਿਰ ਨਾਲ ਵੀ ਪੁੱਛਦੇ ਆ ਵੀ ਉਹ ਕੀ ਕਹਿ ਰਹੇ ਆ, ਫਿਰ ਦੋਨਾਂ ਨੂੰ ਕਲੱਬ ਕਰਕੇ ਸੱਦ ਲੈਂਦੇ ਆ, ਇਕੱਠੇ ਕਰਕੇ ਤਾਂ ਫਿਰ ਫਾਈਨਲ ਕਰਾਂਗੇ ਜੋ ਵੀ ਹੋਇਆ।
Thank you.